ਸਤਿ ਸ਼੍ਰੀ ਅਕਾਲ ਦੋਸਤੋ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਅਸੀਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਾਡੇ ਦੇਸ਼ ਦੇ ਹਸਪਤਾਲ ਤੇ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਕਿਵੇਂ ਲੋਕਾਂ ਨੂੰ ਲੁੱਟਦੀਆਂ। ਇੱਕ ਗੱਲ ਤਾਂ ਤੁਹਾਡੇ ਸਾਰਿਆਂ ਨਾਲ ਹੋਈ ਹੋਣੀ ਹੈ ਵੀ ਤੁਸੀਂ ਕਿਸੇ ਪ੍ਰਾਈਵੇਟ ਹਸਪਤਾਲ 'ਚ ਚੈੱਕਅਪ ਕਰਵਾਉਣ ਗਏ ਤੇ ਡਾਕਟਰ ਨੇ ਜਿਹੜੀਆਂ ਦਵਾਈਆਂ ਲਿਖੀਆਂ, ਉਹ ਉਸੇ ਹਸਪਤਾਲ 'ਚੋਂ ਹੀ ਖਰੀਦਣੀਆਂ ਪਈਆਂ। ਟੈਕਨੀਕਲੀ ਡਾਕਟਰ ਜਿਹੜੀਆਂ ਵੀ ਦਵਾਈਆਂ ਲਿਖਦਾ ਹੈ, ਮਰੀਜ਼ ਉਹ ਦਵਾਈਆਂ ਕਿਤੋਂ ਵੀ ਲੈ ਸਕਦਾ ਹੈ, ਪਰ ਜ਼ਿਆਦਾਤਰ ਟਾਈਮ ਹਸਪਤਾਲ ਵਾਲੇ ਮਰੀਜ਼ ਨੂੰ ਐਦਾਂ ਨਹੀਂ ਕਰਨ ਦਿੰਦੇ। ਹੋਰ ਤਾਂ ਹੋਰ ਡਾਕਟਰ ਆਪਣੇ ਕਿਸੇ ਅਸਿਸਟੈਂਟ ਨੂੰ ਬੁਲਾ ਕੇ ਮਰੀਜ਼ ਨਾਲ ਭੇਜ ਦਿੰਦੇ ਆ ਤੇ ਉਹ ਅਸਿਸਟੈਂਟ ਮਰੀਜ਼ ਨੂੰ ਸਿਰਫ ਹਸਪਤਾਲ ਦੀ ਫਾਰਮੇਸੀ 'ਚ ਹੀ ਲੈ ਕੇ ਜਾਂਦਾ ਹੈ। ਇਹ ਤਾਂ ਲੁੱਟ ਦਾ ਸਿਰਫ ਇੱਕ ਤਰੀਕਾ ਹੈ, ਹੋਰ ਕਿਵੇਂ ਲੁੱਟਦੇ ਆ ਕਈ ਹਸਪਤਾਲ, ਜਾਣਾਂਗੇ ਅੱਜ ਦੀ ਵੀਡੀਓ 'ਚ। ਇਸ ਵੀਡੀਓ ਦੀ ਇਨਫੋਰਮੇਸ਼ਨ ਦਾ ਆਧਾਰ ਡਾਕਟਰ Arun Gadre ਤੇ ਡਾਕਟਰ ਅਭੇ ਸ਼ੁਕਲਾ ਦੀ ਕਿਤਾਬ Dissenting Diagnosis ਤੇ ਪਦਮ ਭੂਸ਼ਣ ਡਾਕਟਰ B M Hegde ਦਾ ਇਹ ਆਰਟੀਕਲ ਹੈ। ਤਾਂ ਸ਼ੁਰੂ ਕਰਦੇ ਹਾਂ ਵੀਡੀਓ।
डॉक्टर्स जो हैं वो हमारे पर्ची पर जेनेरिक नाम क्यों नहीं लिख के देते?
आरोप है कि जुबान पर लगाम लगाने के लिए अस्पताल प्रशासन ने उन्हें पच्चीस लाख रुपए की रिश्वत देने की कोशिश की है।
ये जो सस्ती दवाएं हैं, आप विश्व भर में बेचते हैं और हमारे लोगों को नहीं मिलती।
यस, यस, विश्व भर में हमारे देश में महंगी है।
मैनेजमेंट कहता है इस महीने आईसीयू में इतने बेड भरने चाहिए।
देखिए, फैक्ट्री में रॉ मटेरियल होता है अलग, कॉर्पोरेट हॉस्पिटल का रॉ मटेरियल है पेशेंट।
मैं हर रात अपने आप से यही सवाल करता हूँ, क्या मैं अब भी डॉक्टर हूँ या फिर एक टारगेट फुलफिल करने वाला कर्मचारी?
ਇਕੱਤੀ ਅਗਸਤ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ। ਸੱਤ ਸਾਲ ਦੀ ਇੱਕ ਕੁੜੀ ਆਦਿਆ ਸਿੰਘ ਨੂੰ ਡੇਂਗੂ ਦੇ ਇਲਾਜ ਲਈ ਗੁੜਗਾਉਂ ਦੇ ਇੱਕ ਮਸ਼ਹੂਰ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਵਾਇਆ ਜਾਂਦਾ ਹੈ। ਇਲਾਜ ਸ਼ੁਰੂ ਹੋਇਆ, ਸਭ ਕੁਝ ਠੀਕ ਠਾਕ ਚੱਲਦਾ ਪਿਆ ਸੀ, ਪਰ ਪੰਜਵੇਂ ਦਿਨ ਅਚਾਨਕ ਆਦਿਆ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ। ਸਿਹਤ ਇੰਨੀ ਖਰਾਬ ਹੋ ਗਈ ਸੀ ਕਿ ਆਦਿਆ ਨੂੰ ਵੈਂਟੀਲੇਟਰ ਤੇ ਲਾਉਣਾ ਪਿਆ। ਵੈਂਟੀਲੇਟਰ ਟੈਕਨੀਕ ਵਰਤ ਕੇ ਆਰਟੀਫੀਸ਼ੀਅਲ ਤਰੀਕੇ ਨਾਲ ਮਰੀਜ਼ ਦੇ ਸਾਹ ਚਾਲੂ ਰੱਖੇ ਜਾਂਦੇ ਆ। ਵੈਂਟੀਲੇਟਰ ਤੇ ਲਾਉਣ ਤੋਂ ਬਾਅਦ ਹਸਪਤਾਲ ਵਾਲਿਆਂ ਨੇ ਆਦਿਆ ਦੇ ਮਾਪਿਆਂ ਨੂੰ ਕੁਝ ਦੱਸਣਾ ਹੀ ਬੰਦ ਕਰਤਾ। ਹਸਪੀਟਲ ਵਾਲੇ ਆਦਿਆ ਦੇ ਜ਼ਿੰਦਾ ਹੋਣ ਦੀ ਕੋਈ ਜਾਣਕਾਰੀ ਨਹੀਂ ਦੇ ਰਹੇ ਸੀ ਮਾਪਿਆਂ ਨੂੰ। ਬਦਕਿਸਮਤੀ ਨਾਲ ਪੰਦਰਾਂ ਦਿਨ ਬਾਅਦ ਆਦਿਆ ਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਹਸਪਤਾਲ ਵਾਲਿਆਂ ਨੇ ਉਸ ਬੱਚੀ ਆਦਿਆ ਦੇ ਪਿਤਾ ਜਯੰਤ ਸਿੰਘ ਨੂੰ ਬਿੱਲ ਦਿੱਤਾ ਤਾਂ ਉਹਨਾਂ ਦੇ ਹੋਸ਼ ਹੀ ਉੱਡ ਗਏ। ਸੋਲਾਂ ਲੱਖ ਦਾ ਬਿੱਲ ਬਣਾਇਆ ਸੀ ਹਸਪਤਾਲ ਵਾਲਿਆਂ ਨੇ। ਬਾਅਦ 'ਚ ਇਨਕੁਆਇਰੀ ਕਰ ਰਹੀ ਕਮੇਟੀ ਨੇ ਰਿਪੋਰਟ 'ਚ ਦੱਸਿਆ ਕਿ ਬਿੱਲ ਵਧਾਉਣ ਲਈ ਬੱਚੀ ਨੂੰ ਓਵਰ ਡਾਇਗਨੋਜ਼ਡ ਤੇ ਓਵਰ ਟਰੀਟਡ ਕੀਤਾ ਗਿਆ ਸੀ।
सात साल की आद्या की मौत डेंगू की बीमारी से हुई थी और अस्पताल ने इलाज के नाम पर परिवार को सोलह लाख रुपए का बिल थमा दिया था।
ਬਿੱਲ ਦੇ ਹਿਸਾਬ ਨਾਲ ਚੌਦਾਂ ਦਿਨਾਂ 'ਚ ਆਦਿਆ ਨੂੰ ਛੇ ਸੌ ਸੱਠ ਸਰਿੰਜਾਂ ਲਾਈਆਂ ਗਈਆਂ ਤੇ ਨਾਲ ਹੀ ਹਸਪਤਾਲ ਦੇ ਸਟਾਫ ਵੱਲੋਂ ਵਰਤੇ ਸਤਾਈ ਸੌ ਗਲਵਜ਼ ਦਾ ਖਰਚਾ ਵੀ ਬਿੱਲ 'ਚ ਪਾਇਆ ਗਿਆ ਸੀ।
हरियाणा सरकार की जांच रिपोर्ट में खुलासा हुआ है कि इलाज के नाम पर दवाओं में इतने गुने का मुनाफा खाया गया जिसे सुनकर आप चौंक जाएंगे।
ਆਦਿਆ ਸਿੰਘ ਦੇ ਪਿਤਾ ਮਾੜੀ ਮੋਟੀ ਨੌਕਰੀ ਕਰਦੇ ਸੀ। ਬੱਚੀ ਦੇ ਇਲਾਜ ਵਾਸਤੇ ਉਹਨਾਂ ਨੇ ਪੰਜ ਲੱਖ ਰੁਪਏ ਦਾ ਲੋਨ ਲਿਆ ਸੀ ਤੇ ਬਾਕੀ ਪੈਸੇ ਦੋਸਤਾਂ ਜਾਂ ਰਿਸ਼ਤੇਦਾਰਾਂ ਤੋਂ ਲਏ ਸੀ। ਆਦਿਆ ਦੇ ਪਿਤਾ ਜਯੰਤ ਸਿੰਘ ਦੇ ਕਮੇਟੀ ਨੂੰ ਦਿੱਤੇ ਬਿਆਨ 'ਚ ਕਿਹਾ ਗਿਆ ਹੈ ਕਿ ਬਿੱਲ ਦੀ ਪੇਮੈਂਟ ਕਰਨ ਤੋਂ ਬਾਅਦ ਵੀ ਕੀਮਤ ਵਧਾਉਣ ਦਾ ਸਿਲਸਿਲਾ ਚੱਲਦਾ ਰਿਹਾ।
ਉਹ ਬੱਚੀ ਦੀ ਬੋਡੀ ਨੂੰ ਐਂਬੂਲੈਂਸ ਵਿੱਚ ਆਪਣੇ ਘਰ ਲੈ ਕੇ ਗਏ। ਉਹਨਾਂ ਨੇ ਐਂਬੂਲੈਂਸ ਲਈ ਪਚਵੰਜਾ ਸੌ ਰੁਪਏ ਪੇ ਕੀਤੇ। ਘਰ ਪਹੁੰਚਣ ਤੇ ਅਟੈਂਡੈਂਟ ਕਹਿੰਦਾ ਹੈ ਵੀ ਜਿਹੜੀ ਚਾਦਰ 'ਚ ਬੱਚਾ ਲਪੇਟਿਆ ਗਿਆ ਸੀ, ਉਹ ਹਸਪਤਾਲ ਨੂੰ ਵਾਪਸ ਕਰਨੀ ਪਏਗੀ ਜਾਂ ਸੱਤ ਸੌ ਰੁਪਏ ਦੇਣੇ ਪੈਣਗੇ। ਪਰਿਵਾਰ ਨੇ ਇਹ ਪੈਸੇ ਵੀ ਪੇ ਕੀਤੇ। ਇਸ ਤਰੀਕੇ ਨਾਲ ਕੀਤੇ ਸਕੈਮ ਨੂੰ ਕਹਿੰਦੇ ਆ ਓਵਰ ਪ੍ਰਾਈਸਿੰਗ ਸਕੈਮ। ਜਦੋਂ ਬੰਦਾ ਹਸਪਤਾਲ 'ਚ ਐਂਟਰ ਹੁੰਦਾ ਹੈ ਤਾਂ ਉਹ ਹਸਪਤਾਲ ਲਈ ਏ ਟੀ ਐਮ ਮਸ਼ੀਨ ਬਣ ਜਾਂਦਾ ਹੈ। ਹਸਪੀਟਲ ਵਾਲੇ ਜਿੰਨੇ ਚਾਹਣ ਓਨੇ ਪੈਸੇ ਕਢਵਾ ਲੈਂਦੇ ਆ। ਮਰੀਜ਼ ਵਿਚਾਰਾ ਇਹ ਸੋਚਦਾ ਹੈ ਕਿ ਮੈਂ ਇੱਥੇ ਇਲਾਜ ਕਰਾਉਣ ਆਇਆ ਸੀ ਜਾਂ ਕਿਸੇ ਜਾਲ 'ਚ ਫਸਣ। ਕਈਆਂ ਦਾ ਸਵਾਲ ਹੈ ਹੁਣ ਵੀ ਲੋਕੀ ਪ੍ਰਾਈਵੇਟ ਹਸਪਤਾਲ 'ਚ ਹੀ ਕਿਉਂ ਜਾਂਦੇ ਆ, ਸਰਕਾਰੀ 'ਚ ਕਿਉਂ ਨਹੀਂ? ਇਹਦਾ ਜਵਾਬ ਹੈ ਪੂਅਰ ਇਨਫਰਾਸਟ੍ਰਕਚਰ ਤੇ ਡਾਕਟਰਾਂ ਦੀ ਕਮੀ। ਦੂਜਾ ਸਕੈਮ ਹੈ dead body scam. Times of India ਦੀਆਂ ਕਈ ਐਸੀਆਂ ਰਿਪੋਰਟਸ ਹੈ ਜਿਹਦੇ 'ਚ ਕਈ ਹਸਪੀਟਲ ਵਾਲੇ ਡੈੱਡ ਬੰਦੇ ਨੂੰ ਜਿੰਦਾ ਦੱਸ ਕੇ ਉਹਨਾਂ ਦੇ ਟਰੀਟਮੈਂਟ ਚਾਲੂ ਰੱਖਦੇ ਆ ਤਾਂ ਕਿ ਖਾਸਾ ਵੱਡਾ ਬਿੱਲ ਬਣਾਇਆ ਜਾ ਸਕੇ। ਗੱਬਰ ਮੂਵੀ 'ਚ ਦੇਖਿਆ ਹੋਣਾ ਤੁਸੀਂ ਇਹ ਸੀਨ।
ये बॉडी तो डिकम्पोज होना शुरू हो गई है। ज्यादा देर ड्रामा नहीं चल सकता।
कैसे लोग हैं ये, मुर्दे को भी नहीं छोड़ते।
ਟਾਈਮਸ ਆਫ ਇੰਡੀਆ ਦੀ ਇਸ ਰਿਪੋਰਟ ਦੇ ਮੁਤਾਬਕ ਇੱਕ ਫੈਮਿਲੀ ਆਪਣੇ ਚੌਦਾਂ ਸਾਲ ਦੇ ਬੱਚੇ ਨੂੰ ਬੁਖਾਰ ਤੇ ਟਾਈਫਾਇਡ ਕਰਕੇ ਹਸਪੀਟਲ 'ਚ ਐਡਮਿਟ ਕਰਾਉਂਦੀ ਹੈ। ਹਸਪੀਟਲ ਵਾਲਿਆਂ ਨੇ ਮਾਪਿਆਂ ਨੂੰ ਬਿਨਾਂ ਦੱਸੇ ਇੱਕ ਮਹੀਨੇ ਤੱਕ ਉਸ ਬ੍ਰੇਨ ਡੈੱਡ ਬੱਚੇ ਨੂੰ ਵੈਂਟੀਲੇਟਰ ਤੇ ਰੱਖਿਆ। ਮਤਲਬ ਜਿਸ ਬੱਚੇ ਦੀ ਡੈਥ ਹੋ ਚੁੱਕੀ ਸੀ, ਉਹਨੂੰ ਇੱਕ ਮਹੀਨੇ ਤੱਕ ਜ਼ਿੰਦਾ ਦੱਸਿਆ ਗਿਆ ਤੇ ਵੈਂਟੀਲੇਟਰ ਤੇ ਰੱਖ ਕੇ ਬਿੱਲ ਜਨਰੇਟ ਕੀਤਾ ਗਿਆ। ਇਸ ਤੋਂ ਬਾਅਦ ਇਨਕੁਆਇਰੀ ਹੋਈ ਤੇ ਹਸਪੀਟਲ ਤੇ ਪੰਜ ਲੱਖ ਦਾ ਜੁਰਮਾਨਾ ਲੱਗਾ। ਸੋਚੋ ਉਹਨਾਂ ਮਾਪਿਆਂ ਦੇ ਦਿਲ ਤੇ ਕੀ ਬੀਤੀ ਹੋਣੀ ਹੈ ਜਦੋਂ ਇੰਨੇ ਦਿਨ ਉਹਨਾਂ ਨੂੰ ਹਨੇਰੇ 'ਚ ਰੱਖਿਆ ਗਿਆ। ਅਗਲਾ ਹੈ ਐਡਮਿਸ਼ਨ ਸਕੈਮ। ਕਈ ਪ੍ਰਾਈਵੇਟ ਹਸਪਤਾਲ ਬਿਨਾਂ ਲੋੜ ਤੋਂ ਹੀ ਮਰੀਜ਼ ਨੂੰ ਐਡਮਿਟ ਕਰ ਲੈਂਦੇ ਆ। ਡਾਕਟਰ B M Hegde ਦੇ ਆਰਟੀਕਲ ਮੁਤਾਬਕ ਕਈ ਲੋਕ ਬਿਮਾਰ ਤੇ ਘਬਰਾਹਟ ਮਹਿਸੂਸ ਕਰਦੇ ਹੋਏ ਦਿਲ ਦੇ ਡਾਕਟਰਾਂ ਕੋਲ ਚਲ ਜਾਂਦੇ ਆ। ਜ਼ਿਆਦਾਤਰ ਲੋਕਾਂ ਨੂੰ ਅਸਲ 'ਚ ਦਿਲ ਦਾ ਦੌਰਾ ਪੈਣ ਦਾ ਕੋਈ ਚਾਂਸ ਨਹੀਂ ਹੁੰਦਾ ਤੇ ਡਾਕਟਰ ਨੂੰ ਇਹ ਗੱਲ ਪਤਾ ਹੁੰਦੀ ਹੈ। ਉਹ ਇੱਦਾਂ ਦੇ ਸੇਫ ਮਰੀਜ਼ਾਂ ਨੂੰ ਹਸਪਤਾਲ ਵਿੱਚ ਐਡਮਿਟ ਕਰ ਲੈਂਦੇ ਆ, ਉਹਨਾਂ ਨੂੰ ਸਲਾਈਨ ਡਰਿਪ ਤੇ ਲਾ ਦਿੰਦੇ ਆ ਤੇ ਮਰੀਜ਼ ਹਲਕੀ ਨੀਂਦ 'ਚ ਰਹਿੰਦਾ। ਫਿਰ ਤਿੰਨ ਚਾਰ ਦਿਨਾਂ ਬਾਅਦ ਆਈ ਸੀ you bed ਤੇ ਡਾਕਟਰਾਂ ਦੀਆਂ ਫੀਸਾਂ ਦਾ ਵੱਡਾ ਬਿੱਲ ਵਸੂਲ ਕਰਕੇ ਉਹਨਾਂ ਨੂੰ ਘਰ ਭੇਜ ਦਿੰਦੇ ਆ। ਅਗਲੇ ਸਕੈਮ ਬਾਰੇ ਗੱਲ ਕਰਨ ਤੋਂ ਪਹਿਲਾਂ ਹਸਪਤਾਲ ਵੱਲੋਂ ਕੀਤੀ ਅਣਗਹਿਲੀ ਵਾਲੀ ਇੱਕ ਘਟਨਾ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ। ਤੀਹ ਨਵੰਬਰ ਦੋ ਹਜ਼ਾਰ ਸਤਾਰਾਂ ਦੀ ਸਵੇਰ ਆਸ਼ੀਸ਼ ਕੁਮਾਰ ਆਪਣੀ ਪ੍ਰੈਗਨੈਂਟ ਵਾਈਫ ਵਰਸ਼ਾ ਨੂੰ ਲੈ ਕੇ ਰੂਟੀਨ ਚੈੱਕਅਪ ਕਰਵਾਉਣ ਦਿੱਲੀ ਦੇ ਇੱਕ ਮਸ਼ਹੂਰ ਪ੍ਰਾਈਵੇਟ ਹਸਪਤਾਲ ਜਾਂਦੇ ਆ। ਚੈੱਕਅਪ ਕਰਨ ਤੋਂ ਬਾਅਦ ਡਾਕਟਰ ਕਹਿੰਦਾ ਹੈ ਕਿ ਪ੍ਰੈਗਨੈਂਸੀ 'ਚ ਕੋਈ ਕੰਪਲਿਕੇਸ਼ਨਸ ਹੈ। ਡਾਕਟਰ ਜ਼ੋਰ ਲਾ ਕੇ ਕਹਿੰਦਾ ਹੈ ਕਿ ਵਰਸ਼ਾ ਨੂੰ ਨੌਂ ਮਹੀਨੇ ਪੂਰੇ ਹੋਣ ਤੋਂ ਪਹਿਲਾਂ ਹੀ ਡਿਲੀਵਰੀ ਕਰਾਉਣੀ ਪਏਗੀ, ਜੁੜਵਾ ਬੱਚੇ ਪੈਦਾ ਹੋਣੇ ਹੀ।
मैं अपनी वाइफ को लेकर हॉस्पिटल गया तो उन्होंने कहा कि बच्चों की डिलीवरी करनी पड़ेगी।
ਆਸ਼ੀਸ਼ ਨੂੰ ਡਾਕਟਰ ਕਹਿੰਦੇ ਆ ਕਿ ਡਿਲੀਵਰੀ ਤੋਂ ਬਾਅਦ ਬੱਚਿਆਂ ਨੂੰ ਚਾਰ ਦਿਨ ਤੱਕ ਇੱਕ ਸਪੈਸ਼ਲ ਯੂਨਿਟ 'ਚ ਰੱਖਣਾ ਪੈਣਾ ਹੈ ਤੇ ਇੱਕ ਦਿਨ ਦਾ ਖਰਚਾ ਹੋਊਗਾ ਇੱਕ ਲੱਖ ਰੁਪਏ। ਡਰੇ ਹੋਏ ਮਾਪਿਆਂ ਕੋਲ ਕੋਈ ਹੋਰ ਆਪਸ਼ਨ ਤਾਂ ਹੈ ਨਹੀਂ ਹੀ। ਆਸ਼ੀਸ਼ ਨੇ ਇਧਰੋਂ ਇਧਰੋਂ ਦੋਸਤਾਂ ਕੋਲੋਂ ਪੈਸੇ ਇਕੱਠੇ ਕਰਕੇ ਇੰਤਜ਼ਾਮ ਕੀਤਾ ਪੈਸਿਆਂ ਦਾ। ਬਦਕਿਸਮਤੀ ਨਾਲ ਡਿਲੀਵਰੀ ਵਾਲੇ ਦਿਨ ਆਸ਼ੀਸ਼ ਤੇ ਵਰਸ਼ਾ ਨੂੰ ਜਿਹੜੀ ਨਿਊਜ਼ ਮਿਲੀ, ਉਹਨੇ ਦੋਵਾਂ ਨੂੰ ਤੋੜ ਕੇ ਰੱਖ ਦਿੱਤਾ। ਡਿਲੀਵਰੀ ਦੇ ਪੰਜ ਮਿੰਟ ਬਾਅਦ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਜੁੜਵਾ ਬੱਚਿਆਂ ਵਿੱਚੋਂ ਇੱਕ ਦੀ ਡੈਥ ਹੋ ਚੁੱਕੀ ਹੈ।
जो जिसमें से लड़की है वो नहीं है, मतलब बच्ची नहीं है। ये जो बच्चा है इसकी अभी सांसें चल रही हैं, इसको नर्सरी में रखना पड़ेगा, जिसका खर्चा लगभग पचास लाख रुपया आएगा तीन महीने का। हमने कहा कि हम मिडिल क्लास फैमिली से हैं, हम इतना अफोर्ड नहीं कर पाएंगे।
ਝਟਕਾ ਤਾਂ ਉਦੋਂ ਲੱਗਾ ਜਦੋਂ ਹਸਪੀਟਲ ਵਾਲਿਆਂ ਨੇ ਇੱਕ ਘੰਟੇ ਬਾਅਦ ਦੱਸਿਆ ਕਿ ਦੂਜਾ ਬੱਚਾ ਵੀ ਨਹੀਂ ਬਚ ਸਕਿਆ।
हमने उनसे बात की तो उन्होंने बताया कि आपके जो दोनों बच्चे हैं ये दोनों मतलब इनकी मृत्यु हो गई है, आप इनको लेके जा सकते हैं।
ਇਸ ਤੋਂ ਬਾਅਦ ਤਾਂ ਅਤੀ ਹੀ ਹੋ ਗਈ। ਹਸਪੀਟਲ ਵਾਲਿਆਂ ਨੇ ਦੋਵੇਂ ਬੱਚਿਆਂ ਦੇ ਸਰੀਰ ਪਲਾਸਟਿਕ ਦੀਆਂ ਥੈਲੀਆਂ 'ਚ ਪਾ ਕੇ ਮਾਪਿਆਂ ਨੂੰ ਸੌਂਪ ਦਿੱਤੇ, ਪਰ ਮਾਪੇ ਵਿਚਾਰੇ ਦੋਵੇਂ ਮ੍ਰਿਤ ਬੱਚਿਆਂ ਨੂੰ ਲੈ ਕੇ ਗੱਡੀ 'ਚ ਬੈਠ ਕੇ ਆਪਣੇ ਘਰ ਵੱਲ ਚੱਲ ਪਏ। ਉਹ ਅਜੇ ਹਸਪਤਾਲ ਤੋਂ ਤਿੰਨ ਕਿਲੋਮੀਟਰ ਦੂਰ ਹੀ ਗਏ ਸੀ ਕਿ ਆਸ਼ੀਸ਼ ਦੇ ਪਿਤਾ ਨੇ ਪਲਾਸਟਿਕ ਬੈਗ 'ਚ ਕੁਝ ਹਲਚਲ ਮਹਿਸੂਸ ਕੀਤੀ। ਡਰਦੇ ਡਰਦੇ ਆਸ਼ੀਸ਼ ਦੇ ਪਿਤਾ ਨੇ ਪਲਾਸਟਿਕ ਬੈਗ ਖੋਲ੍ਹ ਕੇ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਉਹਨਾਂ ਜੁੜਵਾ ਬੱਚਿਆਂ ਵਿੱਚੋਂ ਇੱਕ ਬੱਚਾ ਅਜੇ ਵੀ ਜਿੰਦਾ ਸੀ। ਦੇਰੀ ਕੀਤੇ ਬਿਨਾਂ ਹੀ ਪਰਿਵਾਰ ਵਾਲੇ ਉਸ ਬੱਚੇ ਨੂੰ ਨੇੜੇ ਦੇ ਹੀ ਕਿਸੇ ਹੋਰ ਹਸਪਤਾਲ 'ਚ ਲੈ ਕੇ ਜਾਂਦੇ ਆ। ਇੱਕ ਬੱਚੇ ਦੀ ਤਾਂ ਡੈਥ ਹੋ ਚੁੱਕੀ ਸੀ ਤੇ ਦੂਜੇ ਦੇ ਸਾਹ ਚੱਲਦੇ ਪਏ ਸੀ। ਫਿਰ ਪੰਜ ਦਿਨ ਤੱਕ ਉਸ ਬੱਚੇ ਨੂੰ ਵੈਂਟੀਲੇਟਰ 'ਚ ਰੱਖਿਆ ਗਿਆ, ਪਰ ਬਦਕਿਸਮਤੀ ਨਾਲ ਉਸ ਬੱਚੇ ਦੀ ਜਾਨ ਵੀ ਨਾ ਬਚ ਸਕੀ। ਦਰਅਸਲ ਉਸ ਬੱਚੇ ਨੂੰ ਪਲਾਸਟਿਕ ਬੈਗ 'ਚ ਪੰਜ ਲੇਅਰਾਂ 'ਚ ਲਪੇਟਿਆ ਗਿਆ ਸੀ ਤੇ ਇਸ ਹਾਲਤ 'ਚ ਕਿਸੇ ਦਾ ਵੀ ਸਾਹ ਲੈਣਾ ਔਖਾ ਹੋ ਜਾਂਦਾ ਹੈ। ਇਹ ਕੇਸ ਪ੍ਰਾਈਵੇਟ ਹਸਪਤਾਲਾਂ ਦੀ ਅਣਗਹਿਲੀ ਤੇ ਝਾਤ ਮਾਰਦਾ ਹੈ। ਅੱਗੇ ਅਸੀਂ ਦਵਾਈਆਂ ਵਾਲੀ ਗੱਲ ਤੇ ਆਉਂਦੇ ਹਾਂ। ਜ਼ਿਆਦਾਤਰ ਡਾਕਟਰ ਉਹੀ ਦਵਾਈਆਂ ਲਿਖ ਕੇ ਦਿੰਦੇ ਆ ਜਿਨ੍ਹਾਂ 'ਚੋਂ ਉਹਨਾਂ ਨੂੰ ਕਮਿਸ਼ਨ ਮਿਲਦਾ ਹੈ। ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਦਾ ਸਿੱਧਾ ਹਸਪਤਾਲਾਂ ਨਾਲ ਲਿੰਕ ਹੁੰਦਾ ਹੈ। ਇਹ ਰਿਪੋਰਟ ਦੇਖੋ ਇੰਡੀਆ ਟੁਡੇ ਦੀ। ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਸਸਤੇ ਰੇਟ ਤੇ ਹਸਪਤਾਲ ਨੂੰ ਦਵਾਈਆਂ ਵੇਚਦੀਆਂ ਹੈ ਤੇ ਇਸ ਤੋਂ ਬਾਅਦ ਹਸਪਤਾਲ ਦੀਆਂ ਫਾਰਮੇਸੀਆਂ ਇਸ ਦਵਾਈ ਨੂੰ ਚਾਰ ਤੋਂ ਪੰਜ ਗੁਣਾ ਵੱਧ ਰੇਟ ਤੇ ਵੇਚਦੀਆਂ। ਦੋ ਤਰ੍ਹਾਂ ਦੀਆਂ ਮੈਡੀਸਿਨ ਹੁੰਦੀਆਂ, ਇੱਕ ਜੈਨਰਿਕ ਜਿਹੜੀਆਂ ਸਸਤੀਆਂ ਹੁੰਦੀਆਂ ਤੇ ਦੂਜੀਆਂ ਬ੍ਰਾਂਡਡ ਜਿਨ੍ਹਾਂ ਦੀ ਕੀਮਤ ਜ਼ਿਆਦਾ ਹੁੰਦੀ ਹੈ। ਇੱਥੇ ਤੁਹਾਨੂੰ ਇੱਕ ਗੱਲ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਭਾਰਤ ਜੈਨਰਿਕ ਦਵਾਈਆਂ ਬਣਾਉਣ ਤੇ ਐਕਸਪੋਰਟ ਕਰਨ 'ਚ ਪੂਰੀ ਦੁਨੀਆ 'ਚ ਪਹਿਲੇ ਨੰਬਰ ਤੇ ਆਉਂਦਾ ਹੈ,
ये जो सस्ती दवाएं हैं आप विश्व भर में बेचते हैं और हमारे लोगों को नहीं मिल रही।
यस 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 इंडस्ट्री, हाँ, यस यस, विश्व भर में हम बेचते हैं, हमारे देश में महंगी है।
ਪਰ ਫਿਰ ਵੀ ਸਾਡੇ ਆਪਣੇ ਹੀ ਦੇਸ਼ 'ਚ ਡਾਕਟਰ ਮਰੀਜ਼ਾਂ ਨੂੰ ਬ੍ਰਾਂਡਡ ਦਵਾਈਆਂ ਲਿਖ ਕੇ ਦਿੰਦੇ ਆ ਪਰਚੀ ਤੇ। ਕਿਉਂ? ਕਿਉਂਕਿ ਇਹਦੇ 'ਚ ਕਮਿਸ਼ਨ ਮਿਲਦਾ ਹੈ ਉਹਨਾਂ ਨੂੰ। ਪਰ ਜੈਨਰਿਕ ਤੇ ਬ੍ਰਾਂਡਡ ਦੋਨੋਂ ਦਵਾਈਆਂ ਸੇਮ ਕੰਮ ਕਰਦੀਆਂ। ਪਰ ਹਾਂ, ਕਈ ਵਾਰੀ ਕੋਈ ਨਵੀਂ ਦਵਾਈ ਮਾਰਕੀਟ 'ਚ ਆਵੇ ਤਾਂ ਉਹ ਬ੍ਰਾਂਡਡ ਹੀ ਲੈਣੀ ਪਏਗੀ, ਕਿਉਂਕਿ ਉਹਨੂੰ ਬਣਾਉਣ ਤੇ ਕੰਪਨੀ ਦਾ ਜ਼ਿਆਦਾ ਖਰਚਾ ਆਇਆ ਹੁੰਦਾ।
ਹੈਲਥ ਮਿਨਿਸਟਰੀ ਨੇ ਅਠਾਈ ਜੁਲਾਈ ਦੋ ਹਜ਼ਾਰ ਤੇਈ 'ਚ ਇੱਕ ਪ੍ਰੈਸ ਰਿਲੀਜ਼ ਜਾਰੀ ਕਰਕੇ ਵੀ ਡਾਕਟਰਾਂ ਨੂੰ ਸਲਾਹ ਦਿੱਤੀ ਸੀ ਕਿ ਉਹ ਬ੍ਰਾਂਡਡ ਦਵਾਈਆਂ ਦੀ ਥਾਂ ਮਰੀਜ਼ਾਂ ਨੂੰ ਜੈਨਰਿਕ ਦਵਾਈਆਂ ਲਿਖ ਕੇ ਦੇਣ, ਪਰ ਇਹਦਾ ਇੰਨਾ ਅਸਰ ਹੀ ਨਹੀਂ ਹੋਇਆ ਲੱਗਦਾ। ਡਾਕਟਰ Arun Gadre ਨੇ ਅਠੱਤਰ ਡਾਕਟਰਾਂ ਦਾ ਇੰਟਰਵਿਊ ਕੀਤਾ, ਜੋ ਕਿ ਇਸ ਕਿਤਾਬ 'ਚ ਦਰਜ ਹੈ। ਉਹਨਾਂ ਨੇ ਜਿਹੜੇ ਸਕੈਮਸ ਦਾ ਜ਼ਿਕਰ ਕੀਤਾ, ਉਹਦੇ ਬਾਰੇ ਗੱਲ ਕਰਦੇ ਹਾਂ ਅੱਗੇ। ਇਹਦੇ 'ਚ ਪਹਿਲਾਂ ਆਉਂਦੀਆਂ ਆ ਰੈਫਰਲ ਨਾਲ ਜੁੜੀਆਂ ਗੜਬੜੀਆਂ। ਰੈਫਰਲ ਹੁੰਦਾ ਹੈ ਜਦੋਂ ਇੱਕ ਡਾਕਟਰ ਮਰੀਜ਼ ਨੂੰ ਦੂਜੇ ਡਾਕਟਰ ਕੋਲ ਭੇਜਦਾ ਹੈ। ਜਿਵੇਂ ਤੁਸੀਂ ਆਪਣੇ ਕਿਸੇ ਲੋਕਲ ਡਾਕਟਰ ਕੋਲ ਜਾਂਦੇ ਹੋ, ਕਈ ਵਾਰੀ ਪ੍ਰੋਬਲਮ ਜ਼ਿਆਦਾ ਹੋਣ ਤੇ ਉਹ ਤੁਹਾਨੂੰ ਕਿਸੇ ਹੋਰ ਡਾਕਟਰ ਕੋਲ ਜਾਣ ਦੀ ਸਲਾਹ ਦਿੰਦਾ ਹੈ। ਉਹ ਤੁਹਾਨੂੰ ਆਪਣੀ ਪਰਚੀ ਦੇ ਕੇ ਭੇਜਦਾ ਉੱਥੇ, ਉਹਨੂੰ ਕਹਿੰਦੇ ਆ ਰੈਫਰਲ। ਇਹਦੇ 'ਚ ਕੀ ਹੁੰਦਾ ਵੀ ਰੈਫਰ ਕਰਨ ਵਾਲੇ ਡਾਕਟਰ ਨੂੰ ਦੂਜੇ ਡਾਕਟਰ ਵੱਲੋਂ ਕਮਿਸ਼ਨ ਦਿੱਤਾ ਜਾਂਦਾ ਹੈ। ਜਿੰਨਾ ਵੱਡਾ ਕਾਰਪੋਰੇਟ ਹਸਪਤਾਲ, ਉਨਾ ਹੀ ਵੱਡਾ ਕਮਿਸ਼ਨ। ਡਾਕਟਰ Arun Gadre ਨੇ ਦੱਸਿਆ ਕਿ ਪਹਿਲਾਂ ਲੋਕਲ ਡਾਕਟਰ ਬਿਨਾਂ ਕਿਸੇ ਕਮਿਸ਼ਨ ਦੇ ਉਹਨਾਂ ਕੋਲੋਂ ਮਰੀਜ਼ ਭੇਜ ਦਿੰਦੇ ਸੀ, ਪਰ ਬਾਅਦ 'ਚ ਉਹਨਾਂ ਡਾਕਟਰਾਂ ਨੇ ਡਾਕਟਰ Arun Gadre ਕੋਲੋਂ ਕਮਿਸ਼ਨ ਮੰਗਣਾ ਸ਼ੁਰੂ ਕਰ ਦਿੱਤਾ। ਡਾਕਟਰ Arun Gadre ਨੇ ਕਮਿਸ਼ਨ ਦੇਣ ਤੋਂ ਮਨਾ ਕਰ ਦਿੱਤਾ ਤਾਂ ਹੌਲੀ-ਹੌਲੀ ਉਹਨਾਂ ਦੇ ਕਲੀਨਿਕ 'ਚ ਮਰੀਜ਼ਾਂ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ। ਇਸੇ ਕਿਤਾਬ 'ਚ ਜ਼ਿਕਰ ਆਉਂਦਾ ਹੈ ਸਿੰਕ ਟੈਸਟ ਸਕੈਮ ਦਾ। ਇਹਦੇ 'ਚ ਕੀ ਹੁੰਦਾ ਹੈ ਕਿ ਮੰਨ ਲਓ ਤੁਹਾਡੇ ਪੇਟ 'ਚ ਦਰਦ ਹੈ ਤੇ ਤੁਸੀਂ ਕਿਸੇ ਪ੍ਰਾਈਵੇਟ ਹਸਪਤਾਲ 'ਚ ਗਏ। ਕੀ ਹੁੰਦਾ ਹੈ ਉੱਥੇ? ਭਾਵੇਂ ਤੁਹਾਨੂੰ ਸਿਰਫ ਇੱਕ ਹੀ ਟੈਸਟ ਕਰਵਾਉਣ ਦੀ ਲੋੜ ਹੋਵੇ, ਫਿਰ ਵੀ ਡਾਕਟਰ ਵੀਹ ਪੱਚੀ ਟੈਸਟਾਂ ਦੀ ਲਿਸਟ ਬਣਾ ਕੇ ਦੇ ਦਿੰਦੇ ਆ, ਜਿਹਦਾ ਤੁਹਾਡੀ ਬਿਮਾਰੀ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ। ਤੁਸੀਂ ਟੈਸਟ ਕਰਵਾਉਣ ਜਾਂਦੇ ਹੋ, ਲੈਬ ਵਾਲਾ ਅਲੱਗ-ਅਲੱਗ ਤਰ੍ਹਾਂ ਦੀਆਂ ਬਲੱਡ ਵਾਇਲਸ ਕੱਢਦਾ ਹੈ ਤੇ ਤੁਹਾਡੇ ਖੂਨ ਦਾ ਸੈਂਪਲ ਲੈ ਲੈਂਦਾ। ਤੁਸੀਂ ਬਾਹਰ ਬੈਠੇ ਰਿਪੋਰਟ ਦੀ ਵੇਟ ਕਰ ਰਹੇ ਹੁੰਦੇ ਹੋ। ਲੈਬ 'ਚ ਕੀ ਹੁੰਦਾ ਹੈ ਕਿ ਅਸਲ 'ਚ ਜਿਹੜੇ ਟੈਸਟ ਦੀ ਲੋੜ ਹੁੰਦੀ ਹੈ, ਉਹ ਟੈਸਟ ਕਰਕੇ ਲੈਬ ਵਾਲੇ ਰਿਪੋਰਟ ਤਿਆਰ ਕਰਕੇ ਰੱਖ ਲੈਂਦੇ ਆ ਤੇ ਜਿਹੜਾ ਬਾਕੀ ਫਾਲਤੂ ਟੈਸਟਾਂ ਲਈ ਖੂਨ ਲਿਆ ਹੁੰਦਾ ਹੈ, ਉਹਨੂੰ ਸਿੰਕ 'ਚ ਸੁੱਟ ਦਿੰਦੇ ਆ ਤੇ ਉਹਨਾਂ ਟੈਸਟਾਂ ਦੀ ਫੇਕ ਰਿਪੋਰਟ ਬਣਾ ਦਿੱਤੀ ਜਾਂਦੀ ਹੈ। ਲੈਬ ਟੈਸਟ ਦੇ ਬਿੱਲ ਦੇ ਪੈਸੇ ਡਾਕਟਰ ਤੇ ਪੈਥੋਲੋਜਿਸਟ ਆਪਸ 'ਚ ਵੰਡ ਲੈਂਦੇ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਿਤਾਬ ਕਹਿੰਦੀ ਹੈ ਤੇ ਨਾਲ ਹੀ ਪਦਮ ਵਿਭੂਸ਼ਣ ਨਾਲ ਸਨਮਾਨਿਤ ਡਾਕਟਰ B.M. Hegde ਦੇ ਇਸ ਆਰਟੀਕਲ 'ਚ ਵੀ ਇਸ ਸਕੈਮ ਦਾ ਜ਼ਿਕਰ ਹੈ। ਅਗਲਾ ਸਕੈਮ ਹੈ ਅਨਨੈਸੈਸਰੀ ਸਿਜ਼ੇਰੀਅਨ ਸਰਜਰੀਜ਼ ਦਾ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਅੱਜ ਦੇ ਟਾਈਮ ਲਗਭਗ ਪੰਜਾਹ ਪਰਸੈਂਟ ਡਿਲੀਵਰੀਜ਼ ਸੀ ਸੈਕਸ਼ਨ ਯਾਨੀ ਸਿਜ਼ੇਰੀਅਨ ਸਰਜਰੀ ਨਾਲ ਹੁੰਦੀ ਹੈ। ਜ਼ਿਆਦਾਤਰ ਹਸਪੀਟਲ ਚਾਹੁੰਦੇ ਹੀ ਇਹੀ ਹਨ ਕਿ ਸੀ ਸੈਕਸ਼ਨ ਨਾਲ ਹੀ ਡਿਲੀਵਰੀ ਕਰਾਈ ਜਾਵੇ, ਕਿਉਂਕਿ ਇਹਦੀ ਫੀਸ ਨਾਰਮਲ ਡਿਲੀਵਰੀ ਤੋਂ ਜ਼ਿਆਦਾ ਹੁੰਦੀ ਹੈ। ਹਾਂ, ਕਈ ਕੇਸਸ ਹੋ ਸਕਦੇ ਆ ਵੀ ਸਿਜ਼ੇਰੀਅਨ ਦੀ ਲੋੜ ਪੈ ਸਕਦੀ ਹੋਵੇ, ਪਰ ਪੰਜਾਹ ਪਰਸੈਂਟ ਨੰਬਰ ਬਹੁਤ ਵੱਡਾ ਹੈ। ਇਹਦੇ ਨਾਲ ਰਿਲੇਟਡ ਇੱਕ ਇਨਸੀਡੈਂਟ ਸ਼ੇਅਰ ਕਰਦੇ ਹਾਂ। ਅਭਿਲਾਸ਼ੀ ਸਿੰਘ ਤੇ ਸਾਕਸ਼ੀ ਦਾ ਕੇਸ ਹੈ। ਸਾਕਸ਼ੀ ਜੋ ਕਿ ਪ੍ਰੈਗਨੈਂਟ ਸੀ, ਉਹ ਆਪਣਾ ਚੈੱਕਅਪ ਆਪਣੇ ਏਰੀਏ ਦੇ ਸਭ ਤੋਂ ਵਧੀਆ ਹਸਪੀਟਲ ਤੋਂ ਕਰਵਾ ਰਹੀ ਸੀ। ਜੋ ਜੋ ਟੈਸਟ ਡਾਕਟਰ ਨੇ ਕਰਵਾਉਣ ਨੂੰ ਕਹੇ, ਸਾਕਸ਼ੀ ਨੇ ਉਹ ਸਾਰੇ ਕਰਵਾਏ ਹੀ ਜਿਨ੍ਹਾਂ ਦੀ ਰਿਪੋਰਟ ਨਾਰਮਲ ਆਈ ਸੀ। ਸੱਤ ਮਹੀਨਿਆਂ 'ਚ ਦਸ ਵਾਰ ਅਲਟਰਾਸਾਊਂਡ ਵੀ ਕੀਤਾ ਗਿਆ ਸੀ ਡਾਕਟਰ ਵੱਲੋਂ ਤੇ ਸਭ ਕੁਝ ਠੀਕ ਠਾਕ ਸੀਗਾ।
ਨਾਰਮਲ ਪ੍ਰੈਗਨੈਂਸੀ ਦਾ ਟਾਈਮ ਨੌਂ ਮਹੀਨੇ ਜਾਣੀ ਚਾਲੀ ਹਫ਼ਤਿਆਂ ਦਾ ਹੁੰਦਾ ਹੈ, ਪਰ ਇਸ ਕੇਸ 'ਚ ਡਾਕਟਰ ਨੇ ਸੈਂਤੀਵੇਂ ਹਫ਼ਤੇ 'ਚ ਹੀ ਸਾਕਸ਼ੀ ਨੂੰ ਫੋਨ ਕਰਕੇ ਕਿਹਾ ਵੀ ਤੇਰੇ ਨਾਲ ਦੇ ਬਾਕੀ ਸਾਰੇ ਮਰੀਜ਼ਾਂ ਦੀ ਆਪਰੇਸ਼ਨ ਨਾਲ ਡਿਲੀਵਰੀ ਕਰਵਾ ਦਿੱਤੀ ਗਈ ਹੈ, ਤੇਰੀ ਵੀ ਪਹਿਲੀ ਪ੍ਰੈਗਨੈਂਸੀ ਹੈ, ਆਪਰੇਸ਼ਨ ਨਾਲ ਡਿਲੀਵਰੀ ਕਰਾ ਲੈ, ਨਹੀਂ ਤਾਂ ਦਿੱਕਤ ਹੋ ਜੂਗੀ। ਨਾਲ ਹੀ ਡਾਕਟਰ ਨੇ ਕਿਹਾ ਕਿ ਅਲਟਰਾਸਾਊਂਡ ਰਿਪੋਰਟ 'ਚ ਗੜਬੜ ਹੈ, ਤਾਂ ਕਰਕੇ ਤੈਨੂੰ ਹੁਣ ਡਿਲੀਵਰੀ ਖਰਚ ਪੰਜਾਹ ਹਜ਼ਾਰ ਰੁਪਏ ਦੀ ਜਗ੍ਹਾ ਡੇਢ ਲੱਖ ਰੁਪਏ ਦੇਣੇ ਹੋਣਗੇ। ਹੁਣ ਇੱਕ ਆਮ ਬੰਦੇ ਲਈ ਤਾਂ ਜੋ ਡਾਕਟਰ ਨੇ ਕਹਿ ਤਾ ਉਹੀ ਸਹੀ ਹੈ। ਆਪਰੇਸ਼ਨ ਹੋਇਆ ਤੇ ਪੈਦਾ ਹੋਏ ਬੱਚੇ ਨੂੰ N I C U unit 'ਚ ਰੱਖਣਾ ਪਿਆ, ਕਿਉਂਕਿ ਬੱਚਾ ਨੌਂ ਮਹੀਨੇ ਤੋਂ ਪਹਿਲਾਂ ਪੈਦਾ ਹੋਇਆ ਸੀ। ਜਿਹੜੀ ਉਹ N I C U unit ਸੀ, ਉਹ ਉਸ ਡਾਕਟਰ ਦੇ ਹਸਬੈਂਡ ਦੀ ਹੀ ਸੀ। ਫਿਰ ਹੋਇਆ ਕੀ ਕਿ ਡਿਲੀਵਰੀ ਤੋਂ ਬਾਅਦ ਡਾਕਟਰ ਸਾਕਸ਼ੀ ਨੂੰ ਦੇਖਣ ਤੱਕ ਵੀ ਨਹੀਂ ਆਈ। ਆਪਰੇਸ਼ਨ ਤੋਂ ਬਾਅਦ ਸਾਕਸ਼ੀ ਦਾ ਫੇਸ ਰੈੱਡ ਹੁੰਦਾ ਹੋਇਆ ਕਾਲਾ ਪੈ ਗਿਆ। ਦਰਅਸਲ ਉਸ ਦਾ ਯੂਰੀਨ ਪਾਸ ਨਹੀਂ ਹੋ ਰਿਹਾ ਸੀ ਤੇ ਪੇਟ ਫੁੱਲਣ ਲੱਗ ਪਿਆ ਸੀ। ਪਰਿਵਾਰ ਵਾਲੇ ਰੌਲਾ ਪਾਉਂਦੇ ਰਹੇ, ਪਰ ਕਿਸੇ ਨੇ ਸਾਰ ਨਾ ਲਈ। ਸਗੋਂ ਅੱਗੋਂ ਕਹਿ ਦਿੱਤਾ ਗਿਆ ਵੀ ਤੁਸੀਂ ਫਿਕਰ ਨਾ ਕਰੋ, ਸਭ ਠੀਕ ਹੈ, ਅਰਲੀ ਡਿਲੀਵਰੀ ਕਾਰਨ ਐਦਾਂ ਹੋ ਜਾਂਦਾ ਕਦੇ-ਕਦੇ। ਸਾਕਸ਼ੀ ਦੀ ਵਿਗੜਦੀ ਹਾਲਤ ਦੇਖ ਕੇ ਪਰਿਵਾਰ ਵਾਲੇ ਰੋਣ ਗਿੜਗਿੜਾਉਣ ਲੱਗੇ ਤੇ ਆਖਰ ਇੱਕ ਦਿਨ ਛੱਡ ਕੇ ਅਗਲੇ ਦਿਨ ਡਾਕਟਰ ਸਾਕਸ਼ੀ ਨੂੰ ਦੇਖਣ ਆਈ ਤੇ ਆ ਕੇ ਕਹਿੰਦੀ ਹੈ ਵੀ ਕੋਈ ਨਹੀਂ, ਠੀਕ ਹੈ, ਫਰੂਟੀ ਪਿਆਓ ਇਹਨੂੰ। ਜਦੋਂ ਸਾਕਸ਼ੀ ਦੀ ਹਾਲਤ ਜ਼ਿਆਦਾ ਵਿਗੜ ਗਈ ਤਾਂ ਡਾਕਟਰ ਨੇ ਕਹਿ ਦਿੱਤਾ ਕਿ ਇਹਨੂੰ ਦੂਜੇ ਹਸਪਤਾਲ ਲੈ ਜਾਓ। ਦੂਜੇ ਹਸਪੀਟਲ 'ਚ ਉਸੇ ਦਿਨ ਸਾਕਸ਼ੀ ਦੀ ਮੌਤ ਹੋ ਗਈ। ਫਿਰ ਜਦੋਂ ਦੁਖੀ ਪਰਿਵਾਰ ਨੇ ਆਪਣੇ ਬੱਚੇ ਬਾਰੇ ਪੁੱਛਿਆ ਤਾਂ ਡਾਕਟਰ ਦਾ ਹਸਬੈਂਡ ਕਹਿੰਦਾ ਹੈ ਕਿ ਬੱਚੇ ਨੂੰ ਕੁਝ ਦਿਨ N I C U unit 'ਚ ਰਹਿਣ ਦਿਓ, ਉਹਦੀ ਜਾਨ ਨੂੰ ਖਤਰਾ ਹੈ। ਫਿਰ ਕਿਹਾ ਜਾਂਦਾ ਹੈ ਕਿ ਤੁਸੀਂ ਬੱਚੇ ਨੂੰ ਲੈ ਜਾਓ ਤੇ ਕਿਸੇ ਹੋਰ ਹਸਪਤਾਲ ਦਿਖਾ ਦਿਓ ਜਾ ਕੇ। ਬੱਚੇ ਦਾ ਪਿਤਾ ਤੁਰੰਤ ਉਹਨੂੰ ਨੇੜੇ ਦੇ ਕਿਸੇ ਹੋਰ ਹਸਪੀਟਲ 'ਚ ਲੈ ਕੇ ਗਿਆ, ਜਿੱਥੇ ਉਸ ਬੱਚੇ ਦੀ ਵੀ ਮੌਤ ਹੋ ਗਈ। ਕਾਰਨ ਸੀ ਡਾਕਟਰਾਂ ਦਾ ਲਾਲਚ। ਦਰਅਸਲ ਉਸ ਲੇਡੀ ਡਾਕਟਰ ਦੇ ਪਤੀ ਦੀ N I C U unit ਸੀ, ਜਿਹਦੇ 'ਚ ਨਵੇਂ ਜੰਮੇ ਬੱਚੇ ਨੂੰ ਰੱਖਿਆ ਜਾਂਦਾ ਹੈ। ਉਹ ਲੇਡੀ ਡਾਕਟਰ ਨੌਂ ਮਹੀਨੇ ਤੋਂ ਪਹਿਲਾਂ ਹੀ ਮਰੀਜ਼ਾਂ ਦੀ ਡਿਲੀਵਰੀ ਕਰਵਾ ਦਿੰਦੀ ਸੀ ਤਾਂ ਕਿ ਬੱਚੇ ਨੂੰ ਜ਼ਿਆਦਾ ਤੋਂ ਜ਼ਿਆਦਾ ਦਿਨ N I C U unit 'ਚ ਰੱਖਿਆ ਜਾਵੇ ਤੇ ਵੱਧ ਤੋਂ ਵੱਧ ਪੈਸੇ ਵੱਟੇ ਜਾਣ। ਹੁਣ ਆਉਂਦੇ ਹਾਂ ਇੱਕ ਹੋਰ ਵੱਡੇ ਸਕੈਮ ਤੇ। ਇਹ ਸਕੈਮ ਵੀ ਬਹੁਤ ਜਾਣਿਆ ਨਾ ਹੁੰਦਾ ਹੈ, ਇੰਸ਼ੋਰੈਂਸ ਪਾਲਿਸੀ ਸਕੈਮ। ਜ਼ਿਆਦਾਤਰ ਉਹੀ ਲੋਕ ਜ਼ਿਆਦਾ ਸਕੈਮਾਂ 'ਚ ਫਸਾਏ ਜਾਂਦੇ ਆ ਜਿਨ੍ਹਾਂ ਨੇ ਹੈਲਥ ਇੰਸ਼ੋਰੈਂਸ ਕਰਵਾਇਆ ਹੁੰਦਾ। ਤੁਸੀਂ ਕਿਸੇ ਵੱਡੇ ਹਸਪਤਾਲ ਜਾਓ ਤਾਂ ਬਹੁਤ ਸਾਰੇ ਹਸਪਤਾਲਾਂ 'ਚ ਰਿਸੈਪਸ਼ਨ ਤੇ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਦੇ ਆ ਵੀ ਤੁਹਾਡਾ ਇੰਸ਼ੋਰੈਂਸ ਹੋਇਆ ਹੈ ਜਾਂ ਨਹੀਂ। ਜੇ ਤਾਂ ਨਹੀਂ ਹੋਇਆ ਫਿਰ ਤਾਂ ਠੀਕ ਹੈ, ਪਰ ਜੇ ਇੰਸ਼ੋਰੈਂਸ ਹੋਇਆ ਤਾਂ ਮਤਲਬ ਉਹ ਬੰਦਾ ਫਸ ਗਿਆ, ਕਿਉਂਕਿ ਮਰੀਜ਼ ਦੇ ਇਲਾਜ ਦਾ ਸਾਰਾ ਖਰਚਾ ਇੰਸ਼ੋਰੈਂਸ ਕੰਪਨੀ ਨੇ ਦੇਣਾ ਹੁੰਦਾ ਹੈ। ਤਾਂ ਕਰਕੇ ਮਰੀਜ਼ ਜ਼ਿਆਦਾ ਟੈਨਸ਼ਨ ਵੀ ਨਹੀਂ ਲੈਂਦਾ ਤੇ ਹਸਪਤਾਲ ਵਾਲੇ ਇਸੇ ਚੀਜ਼ ਦਾ ਫਾਇਦਾ ਚੁੱਕਦੇ ਆ। ਉਹ ਐਸੇ ਮਰੀਜ਼ ਦੇ ਇਲਾਜ ਲਈ ਜ਼ਿਆਦਾ ਟੈਸਟ ਲਿਖ ਦਿੰਦੇ ਆ ਜਿਨ੍ਹਾਂ ਦੀ ਲੋੜ ਵੀ ਨਹੀਂ ਹੁੰਦੀ, ਕਿਉਂਕਿ ਜਿੰਨੇ ਜ਼ਿਆਦਾ ਟੈਸਟ ਓਨੇ ਜ਼ਿਆਦਾ ਪੈਸੇ। ਮਰੀਜ਼ ਵੀ ਸੋਚਦਾ ਵੀ ਚੱਲ ਕਿਹੜਾ ਮੈਂ ਪੈਸੇ ਦੇਣੇ ਆ, ਪਰ ਉਹ ਇਹ ਨਹੀਂ ਸੋਚਦੇ ਵੀ ਸੂਈਆਂ ਤਾਂ ਤੇਰੇ ਸਰੀਰ 'ਚ ਹੀ ਲੱਗਣੀਆਂ ਹੈ ਨਾ। ਕਈ ਵਾਰੀ ਤਾਂ ਬਿਨਾਂ ਵਜ੍ਹਾ ਐਡਮਿਟ ਵੀ ਕਰ ਲੈਂਦੇ ਆ। ਹਾਂ, ਕਈ ਵਾਰੀ ਲੋੜ ਵੀ ਹੁੰਦੀ ਹੈ ਐਡਮਿਟ ਹੋਣ ਦੀ, ਪਰ ਇੱਥੇ ਅਸੀਂ ਸਿਰਫ ਲਾਲਚੀ ਹਸਪਤਾਲਾਂ ਦੀ ਗੱਲ ਕਰ ਰਹੇ ਹਾਂ।
ਆਕਸਫੇਮ ਦੀ ਇੱਕ ਰਿਪੋਰਟ ਦੇ ਮੁਤਾਬਕ ਭਾਰਤ ਦੇ ਸੱਤ ਪ੍ਰਤੀਸ਼ਤ ਲੋਕ ਸਿਹਤ ਦੇ ਹੁੰਦੇ ਖਰਚਿਆਂ ਕਰਕੇ ਗਰੀਬੀ ਰੇਖਾ ਤੋਂ ਥੱਲੇ ਜਾ ਰਹੇ ਹੈ, ਯਾਨੀ ਲਗਭਗ ਤਿੰਨ ਪੁਆਇੰਟ ਅੱਠ ਕਰੋੜ ਲੋਕ ਹਰ ਸਾਲ ਗਰੀਬ ਹੁੰਦੇ ਜਾ ਰਹੇ ਹੈ। ਇੱਕ ਸਟੱਡੀ ਤੋਂ ਪਤਾ ਲੱਗਾ ਹੈ ਕਿ ਭਾਰਤ ਦੇ ਇੱਕ ਨਾਰਮਲ ਬੰਦੇ ਦੇ ਸੌ ਚੋਂ ਅਠਾਹਠ ਰੁਪਏ ਸਿਹਤ ਦੇ ਇਲਾਜ ਤੇ ਖਰਚ ਹੁੰਦੇ ਆ। ਆਕਸਫੇਮ ਦੀ ਇੱਕ ਹੋਰ ਰਿਪੋਰਟ ਦੇ ਮੁਤਾਬਕ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਚਾਰ ਲੱਖ ਲੋਕਾਂ ਨੇ ਚੰਗੀਆਂ ਸਿਹਤ ਸੁਵਿਧਾਵਾਂ ਨਾ ਮਿਲਣ ਕਰਕੇ ਆਤਮ ਹੱਤਿਆ ਕਰ ਲਈ ਸੀ। ਦੋਸਤੋ, ਪ੍ਰਾਈਵੇਟ ਹਸਪੀਟਲਸ 'ਚ ਇੰਨੀ ਮਹਿੰਗਾਈ ਕਰਕੇ ਆਮ ਬੰਦੇ ਲਈ ਇਲਾਜ ਕਰਵਾਉਣਾ ਬਹੁਤ ਮੁਸ਼ਕਲ ਹੋ ਗਿਆ। ਨੈਸ਼ਨਲ ਸਟੈਟਿਸਟੀਕਲ ਆਫਿਸ ਯਾਨੀ ਐਨ ਐਸ ਓ ਦੀ ਇਸ ਰਿਪੋਰਟ ਦੇ ਮੁਤਾਬਕ ਸਰਕਾਰੀ ਹਸਪਤਾਲਾਂ ਦੀ ਜਗ੍ਹਾ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਵਾਉਣਾ ਸੱਤ ਗੁਣਾ ਜ਼ਿਆਦਾ ਮਹਿੰਗਾ ਪੈਂਦਾ ਹੈ। ਮਤਲਬ ਜੇ ਸਰਕਾਰੀ ਹਸਪਤਾਲ 'ਚ ਕੋਈ ਬਿੱਲ ਲਗਭਗ ਚੁਤਾਲੀ ਸੌ ਪੰਜਾਹ ਰੁਪਏ ਬਣਦਾ ਹੈ, ਤਾਂ ਉਹੀ ਬਿੱਲ ਪ੍ਰਾਈਵੇਟ ਹਸਪਤਾਲਾਂ 'ਚ ਬੱਤੀ ਹਜ਼ਾਰ ਰੁਪਏ ਦੇ ਕਰੀਬ ਬਣੇਗਾ। ਹੁਣ ਅਸੀਂ ਜਾਣਾਂਗੇ ਕਿ ਕਿਉਂ ਹੋ ਰਿਹਾ ਹੈ ਹਸਪੀਟਲਸ 'ਚ ਇੱਦਾਂ। ਇਹਦੇ ਬਾਰੇ ਇਹ ਇੱਕ ਇੰਟਰਵਿਊ ਹੈ ਡਾਕਟਰ ਅੰਸ਼ੁਮਨ ਦੀ। ਉਹਨਾਂ ਨੇ ਸਮਝਾਇਆ ਹੈ ਪੂਰੇ ਹਸਪੀਟਲ ਸਿਸਟਮ ਬਾਰੇ। ਉਹ ਕਹਿੰਦੇ ਆ ਕਿ ਅਸਲ ਕਾਰਨ ਹੈ ਹਸਪੀਟਲਾਂ ਦਾ ਕਾਰਪੋਰੇਟਾਈਜੇਸ਼ਨ। ਅਸਲ 'ਚ ਕਾਰਪੋਰੇਟ ਹਸਪਤਾਲਾਂ ਨੂੰ ਡਾਕਟਰ ਨਹੀਂ ਚਲਾ ਰਹੇ ਹੁੰਦੇ, ਉਹਨਾਂ ਨੂੰ ਚਲਾ ਰਹੇ ਹੁੰਦੇ ਆ ਐਮ ਬੀ ਏ ਡਿਗਰੀ ਵਾਲੇ, ਮੈਨੇਜਮੈਂਟ ਵਾਲੇ। ਡਾਕਟਰ ਸਿਰਫ ਕੰਟਰੈਕਟ ਬੇਸਡ ਹੁੰਦੇ ਆ। ਮੈਨੇਜਮੈਂਟ ਵੱਲੋਂ ਟਾਰਗੇਟ ਦਿੱਤੇ ਜਾਂਦੇ ਆ ਡਾਕਟਰਸ ਨੂੰ ਤਾਂ ਕਿ ਵੱਧ ਤੋਂ ਵੱਧ ਮੁਨਾਫਾ ਕਮਾਇਆ ਜਾ ਸਕੇ।
ਹਸਪੀਟਲ ਕੇ ਤਰਫ ਸੇ ਪ੍ਰੈਸ਼ਰ होता है, ਟਾਰਗੇਟਸ होती है ਡਾਕਟਰਸ को कि तुम्हें इतनी सैलरी दी गई है, उतना पैसा आप रिकवर करके दोगे।
ਦੋਸਤੋ, ਇਸ ਵੀਡੀਓ ਦੀ ਸਾਰੀ ਜਾਣਕਾਰੀ ਤੇ ਸੋਰਸਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਸਾਰੇ ਹਸਪਤਾਲਾਂ ਦਾ ਹਾਲ ਐਵੇਂ ਦਾ ਨਹੀਂ ਹੁੰਦਾ। ਸਾਡੇ ਦੇਸ਼ 'ਚ ਬਹੁਤ ਸਾਰੇ ਐਸੇ ਹਸਪਤਾਲ ਵੀ ਹੈ ਜੋ ਬਿਨਾਂ ਲਾਲਚ ਦੇ ਮਰੀਜ਼ਾਂ ਦਾ ਇਲਾਜ ਕਰਦੇ ਆ। ਹਾਂ, ਪੈਸੇ ਕਮਾਉਣਾ ਹਰ ਇੱਕ ਦਾ ਹੱਕ ਹੈ ਤੇ ਕਮਾਉਣਾ ਵੀ ਚਾਹੀਦਾ ਹੈ, ਪਰ ਬਹੁਤ ਸਾਰੇ ਚੰਗੇ ਵਧੀਆ ਹਸਪਤਾਲ ਤੇ ਡਾਕਟਰ ਵੀ ਹੈਗੇ ਆ ਜੋ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਪੈਸੇ ਨਹੀਂ ਕਮਾਉਂਦੇ। ਕਈ ਲਾਲਚੀ ਹਸਪਤਾਲਾਂ ਤੇ ਡਾਕਟਰਾਂ ਕਰਕੇ ਵਧੀਆ ਹਸਪਤਾਲਾਂ ਦੀ ਵੀ ਇਮੇਜ ਖਰਾਬ ਹੁੰਦੀ ਹੈ। ਅਸੀਂ ਸੈਲਿਊਟ ਕਰਦੇ ਹਾਂ ਉਹਨਾਂ ਡਾਕਟਰਾਂ ਤੇ ਹਸਪਤਾਲਾਂ ਦੇ ਸਟਾਫ ਨੂੰ ਜਿਨ੍ਹਾਂ ਕਰਕੇ ਅੱਜ ਵੀ ਲੋਕਾਂ ਦਾ ਡਾਕਟਰਾਂ ਵਿੱਚ ਭਰੋਸਾ ਜਿੰਦਾ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਆਪਣੇ ਪਰਿਵਾਰਕ ਮੈਂਬਰਾਂ, ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਹਰ ਇੱਕ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਹੈ ਤਾਂ ਕਿ ਉਹ ਇਸ ਤਰ੍ਹਾਂ ਦੇ ਸਕੈਮਸ ਤੋਂ ਬਚ ਸਕਣ। ਜੇ ਤੁਹਾਡੇ ਨਾਲ ਵੀ ਇੱਦਾਂ ਦੀ ਕੋਈ ਘਟਨਾ ਹੋਈ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਲਾਈਕ ਜ਼ਰੂਰ ਕਰੋ ਤਾਂ ਕਿ YouTube ਇਸ ਵੀਡੀਓ ਨੂੰ ਵੱਧ ਤੋਂ ਵੱਧ ਸਪਰੈਡ ਕਰੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਧੰਨਵਾਦ।